ਕੈਨੇਡਾ ਦੇ ਵਿੱਚ ਬੇਰੁਜ਼ਗਾਰੀ ਦਰ ਵੱਧ ਕੇ 6.8% ਤੇ ਪੁੱਜ ਗਈ ਹੈ। ਸਟੈਟਿਸਟਿਕ ਕੈਨੇਡਾ ਦੇ ਵੱਲੋਂ ਜਾਰੀ ਕੀਤੇ ਅੰਕੜਿਆਂ ਦੇ ਮੁਤਾਬਕ ਅਕਤੂਬਰ ਮਹੀਨੇ 'ਚ ਅਨਇੰਪਲੋਇਮੈਂਟ ਰੇਟ 6.5% ਤੇ ਸੀ ਤੇ ਹੁਣ ਨਵੰਬਰ 'ਚ 6.8% ਦਰਜ ਕੀਤਾ ਗਿਆ ਹੈ। ਜੌਬ ਮਾਰਕੀਟ ਠੰਡੀ ਹੋਣ ਤੋਂ ਬਾਅਦ ਇਹ ਸੰਭਾਵਨਾਵਾਂ ਵੱਧ ਗਈਆਂ ਨੇ ਕਿ ਅਗਲੇ ਬੁੱਧਵਾਰ Bank of Canada ਦੀ ਹੋਣ ਵਾਲੀ ਮੀਟਿੰਗ ਦੇ ਵਿੱਚ ਇੰਟਰਸਟ ਰੇਟ 'ਚ ਇੱਕ ਹੋਰ ਕੱਟ ਲੱਗ ਸਕਦਾ ਹੈ।
ਕੈਨੇਡਾ ਦੀ ਲੇਬਰ ਮਾਰਕੀਟ ਤੇ ਜੌਬ ਮਾਰਕੀਟ ਲਗਾਤਾਰ ਕਮਜ਼ੋਰ ਹੁੰਦੀ ਜਾ ਰਹੀ ਹੈ ਤੇ ਨਵੰਬਰ ਦੌਰਾਨ ਬੇਰੁਜ਼ਗਾਰੀ ਦਰ ਦੇ ਵਿੱਚ ਵਾਧਾ ਹੋਇਆ ਤੇ 6.8% ਤੇ ਪੁੱਜ ਗਈ ਹੈ। ਅਕਤੂਬਰ ਮਹੀਨੇ ਦੇ ਵਿੱਚ ਅਨਇੰਪਲੋਇਮੈਂਟ 6.5% ਤੇ ਸੀ। ਸਟੈਟਿਸਟਿਕ ਕੈਨੇਡਾ ਦੇ ਤਾਜ਼ਾ ਅੰਕੜਿਆਂ ਦੇ ਅਨੁਸਾਰ ਜੇਕਰ ਕੋਵਿਡ ਪੈਂਡੈਮਿਕ ਦੇ ਸਮੇਂ ਨੂੰ ਛੱਡ ਦਈਏ ਤਾਂ 2017 ਤੋਂ ਬਾਅਦ ਇਹ ਸਭ ਤੋਂ ਵੱਧ ਦਰਜ ਕੀਤੀ ਹੋਈ ਅਨਇੰਪਲੋਇਮੈਂਟ ਹੈ। ਇਸ ਦੌਰਾਨ ਅਰਥਚਾਰੇ ਦੇ ਵਿੱਚ 51,000 ਨਵੀਆਂ ਨੌਕਰੀਆਂ ਪੈਦਾ ਹੋਈਆਂ ਤੇ ਜ਼ਿਆਦਾਤਰ ਨੌਕਰੀਆਂ ਫੁੱਲ ਟਾਈਮ ਸਨ। ਲੇਬਰ ਫੋਰਸ ਹਿੱਸੇਦਾਰੀ ਦਰ, ਜੋ ਕਿ ਕੰਮਕਾਜੀ ਉਮਰ ਅਤੇ ਕੰਮ ਕਰ ਰਹੇ ਲੋਕਾਂ ਦੇ ਅਨੁਪਾਤ ਨੂੰ ਦਰਸਾਉਂਦੀ ਹੈ, ਵਿੱਚ ਪਿਛਲੇ ਮਹੀਨੇ 0.3% ਦਾ ਵਾਧਾ ਹੋਇਆ ਹੈ। ਆਉਂਦੇ ਬੁੱਧਵਾਰ ਨੂੰ Bank of Canada ਦੇ ਵੱਲੋਂ ਇੰਟਰਸਟ ਰੇਟ ਸੰਬੰਧੀ ਮੀਟਿੰਗ ਕੀਤੀ ਜਾਣੀ ਹੈ ਅਤੇ ਇਸ ਸਮੇਂ ਦੌਰਾਨ ਜੇਕਰ ਕਮਜ਼ੋਰ ਜੌਬ ਮਾਰਕੀਟ ਦੇ ਅੰਕੜੇ ਸਾਹਮਣੇ ਆਏ ਨੇ ਤਾਂ ਬਹੁਤ ਸਾਰੇ ਆਰਥਿਕ ਮਾਹਰਾਂ ਦਾ ਮੰਨਣਾ ਹੈ ਕਿ Bank of Canada ਦੇ ਵੱਲੋਂ ਇੰਟਰਸਟ ਰੇਟ ਦੇ ਵਿੱਚ ਕਟੌਤੀ ਜ਼ਰੂਰ ਕੀਤੀ ਜਾਏਗੀ, ਕਿਉਂਕਿ ਹਾਈ ਇੰਟਰਸਟ ਰੇਟ ਦੇ ਚਲਦਿਆਂ ਜੌਬ ਤੇ ਲੇਬਰ ਮਾਰਕੀਟ ਨੂੰ ਠੰਡਾ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ ਸਨ ਅਤੇ ਹੁਣ ਇਸ ਨੂੰ ਦੁਬਾਰਾ ਤੋਂ ਹੀਟ ਅਪ ਕਰਨ ਦੇ ਲਈ ਇੰਟਰਸਟ ਰੇਟ ਘਟਾਉਣੇ ਜ਼ਰੂਰੀ ਨੇ। ਅੰਕੜਿਆਂ ਅਨੁਸਾਰ ਨਵੰਬਰ ਦੇ ਵਿੱਚ 46.3% ਬੇਰੁਜ਼ਗਾਰ ਕੈਨੇਡੀਅਨਸ ਨੇ ਪਿਛਲੇ ਸਾਲ ਕੰਮ ਨਹੀਂ ਕੀਤਾ ਜਾਂ ਕਦੇ ਕੰਮ ਨਹੀਂ ਕੀਤਾ ਸੀ ਤੇ ਇੱਕ ਸਾਲ ਪਹਿਲਾਂ ਇਹ ਅੰਕੜਾ 39.5% ਸੀ। ਜੇਕਰ ਪਰ ਆਵਰ ਤਨਖਾਹ ਦੀ ਗੱਲ ਕਰੀਏ ਤਾਂ ਇੱਕ ਸਾਲ ਨਾਲੋਂ 4.1% ਵੱਧ ਦਰਜ ਕੀਤੀ ਗਈ ਹੈ, ਜੋ ਕਿ ਅਕਤੂਬਰ ਦੀ ਤੁਲਨਾ ਦੇ ਵਿੱਚ ਐਨੂਅਲ ਗਰੋਥ ਰੇਟ 'ਚ ਗਿਰਾਵਟ ਦਰਸਾਉਂਦੀ ਹੈ। ਆਰਥਿਕ ਮਾਹਰਾਂ ਦਾ ਮੰਨਣਾ ਹੈ ਕਿ ਜਿਸ ਢੰਗ ਦੇ ਨਾਲ ਕੈਨੇਡੀਅਨ ਇਕਨੋਮੀ ਦੇ ਵਿੱਚ ਸੁਸਤੀ ਛਾਈ ਹੋਈ ਹੈ ਤਾਂ ਇਸ ਦੌਰਾਨ ਸੰਭਾਵਨਾਵਾਂ ਨੇ ਕਿ Bank of Canada ਦੇ ਵੱਲੋਂ ਸ਼ਾਇਦ ਅਗਲੀ ਮੀਟਿੰਗ ਦੇ ਵਿੱਚ ਅੱਧੇ ਪਰਸੈਂਟ ਦਾ ਰੇਟ ਕੱਟ ਲਗਾਇਆ ਜਾ ਸਕਦਾ ਹੈ, ਪਰ 0.25% ਦੇ ਰੇਟ ਕੱਟ ਦੀਆਂ ਸੰਭਾਵਨਾਵਾਂ ਤਾਂ ਲਗਾਤਾਰ ਬਣੀਆਂ ਹੋਈਆਂ ਨੇ। ਪਰ ਦੂਜੇ ਪਾਸੇ ਬੇਸ਼ੱਕ US federal reserve ਦੇ ਵੱਲੋਂ ਇਹ ਸੰਭਾਵਨਾਵਾਂ ਜਤਾਈਆਂ ਜਾ ਰਹੀਆਂ ਨੇ ਕਿ ਇੰਟਰਸਟ ਰੇਟ ਦੇ ਵਿੱਚ ਕਟੌਤੀ ਲਈ ਤੇਜ਼ੀ ਨਹੀਂ ਕੀਤੀ ਜਾਏਗੀ, ਪਰ ਕੈਨੇਡੀਅਨ ਇਕਨੋਮੀ ਦੀ ਸਥਿਤੀ ਨੂੰ ਦੇਖਦੇ ਹੋਏ ਕਦਮ ਚੁੱਕੇ ਜਾ ਸਕਦੇ ਨੇ।
ਕੈਨੇਡਾ ਦੀ ਫੈਡਰਲ ਸਰਕਾਰ ਮਹਿੰਗਾਈ ਦੇ ਦੌਰ ਦੇ ਵਿੱਚ ਵਰਕਿੰਗ ਕੈਨੇਡੀਅਨਸ ਨੂੰ $250 ਦੀ ਰਿਬੇਟ ਦੇਣਾ ਚਾਹੁੰਦੀ ਹੈ, ਪਰ ਇਸ ਉੱਪਰ ਸਿਆਸੀ ਅੜਿੱਕਾ ਲਗਾਤਾਰ ਬਰਕਰਾਰ ਹੈ, ਕਿਉਂਕਿ ਫਿਲਹਾਲ ਐਨਡੀਪੀ ਬਲਾਕ ਜਾਂ ਕੰਜ਼ਰਵੇਟਿਵ ਕਿਸੇ ਵੀ ਧਿਰ ਦੇ ਵੱਲੋਂ ਇਸ ਦਾ ਸਮਰਥਨ ਨਹੀਂ ਕੀਤਾ ਜਾ ਰਿਹਾ ਤੇ ਕਿਸੇ ਦੇ ਨਾਲ ਸਹਿਮਤੀ ਬਣਾਉਣ ਦੇ ਵਿੱਚ ਵੀ ਕਾਫੀ ਦਿੱਕਤਾਂ ਦਾ ਸਾਹਮਣਾ ਆ ਰਿਹਾ ਹੈ, ਕਿਉਂਕਿ ਐਨਡੀਪੀ ਲੀਡਰ ਜਗਮੀਤ ਸਿੰਘ ਸਾਫ਼ ਕਰ ਚੁੱਕੇ ਨੇ ਕਿ ਤਾਜ਼ਾ ਗ੍ਰੈਜੂਏਟ ਹੋਏ ਨੌਜਵਾਨਾਂ ਤੇ ਬਜ਼ੁਰਗਾਂ ਨੂੰ ਵੀ ਇਹ ਰਿਬੇਟ ਮਿਲਣੀ ਚਾਹੀਦੀ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।